ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਆਫਰ ਵਾਲੀਆਂ ਨੇ, ਟ੍ਰੈਂਡੀ ਐਕਸਕਲੂਸਿਵ ਨੇ, ਬਹੁਤ ਪਿਆਰੇ ਪਿਆਰੇ ਰੰਗਾਂ ਵਿੱਚ, ਟ੍ਰੈਂਡੀ ਰੰਗਾਂ ਵਿੱਚ, ਜਿਹੜੇ ਅੱਜ ਕੱਲ੍ਹ ਕਲਰ ਕੰਬੀਨੇਸ਼ਨ ਟ੍ਰੈਂਡ ਕਰ ਰਹੇ ਨੇ। ਮੈਚਿੰਗ ਸੂਟ ਨੇ, ਬਹੁਤ ਪਿਆਰੇ ਨੇ। ਇਹਨਾਂ ਸੂਟਾਂ ਦਾ ਬਹੁਤ ਟ੍ਰੈਂਡ ਹੈ। ਬ੍ਰਾਂਡਡ ਕਲੈਕਸ਼ਨਾਂ ਹੁੰਦੀਆਂ ਨੇ ਹਮੇਸ਼ਾ, ਪ੍ਰਾਈਸ ਬਹੁਤ ਅਫੋਰਡੇਬਲ ਹੁੰਦਾ। ਛੇ ਸੌ ਪੰਤਾਲੀ ਵਿੱਚ ਤੁਸੀਂ ਆਹ ਜਿਹੜੀਆਂ ਪਹਿਲੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਤੁਸੀਂ ਬਾਈ ਕਰ ਸਕਦੇ। ਤੁਹਾਨੂੰ ਛੇ ਸੌ ਪੰਤਾਲੀ ਦੇ ਵਿੱਚ ਦੋ ਸੂਟ ਮਿਲਣਗੇ। ਟੌਪ ਬਾਟਮ ਦੀ ਕਲੈਕਸ਼ਨ ਆਉਣਗੀਆਂ, ਪ੍ਰਿੰਟਡ ਕਲੈਕਸ਼ਨਾਂ, ਟੌਪ ਵੀ ਪ੍ਰਿੰਟਡ ਹੈ, ਬਾਟਮ ਵੀ ਪ੍ਰਿੰਟਡ ਹੈ। ਬਾਟਮ ਦਾ ਪ੍ਰਿੰਟ ਜਿਹੜਾ ਥੋੜ੍ਹਾ ਲਾਈਟ ਵਿੱਚ ਆਏਗਾ, ਟੌਪ ਦਾ ਪ੍ਰਿੰਟ ਥੋੜ੍ਹਾ ਲਾਈਟ ਡਾਰਕ ਵਿੱਚ ਆਏਗਾ। ਇਹ ਵਾਲੀਆਂ ਕਲੈਕਸ਼ਨਾਂ ਵੀ ਆਫਰ ਵਿੱਚ ਨੇ। ਇਹਨਾਂ ਵਿੱਚ ਵੀ ਤੁਸੀਂ ਦੋ ਸੂਟ ਬਾਈ ਕਰੋਗੇ ਛੇ ਸੌ ਚਾਲੀ ਦੇ ਵਿੱਚ, ਬਹੁਤ ਪਿਆਰੀਆਂ ਨੇ, ਅਲ ਰਬੀਹਾ ਬ੍ਰਾਂਡ ਦੀਆਂ ਕਲੈਕਸ਼ਨਾਂ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਅੱਜ ਸਾਰੀਆਂ ਕਲੈਕਸ਼ਨਾਂ ਆਫਰਾਂ ਵਾਲੀਆਂ ਨੇ ਅਤੇ ਇਹ ਜਿਹੜੀ ਥਰਡ ਕਲੈਕਸ਼ਨ ਹੁਣ ਸ਼ੁਰੂ ਹੋਏਗੀ, ਇਹਦੇ ਵਿੱਚ ਤੁਹਾਨੂੰ ਤੁਸੀਂ ਨੌ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਕੋਈ ਵੀ ਤਿੰਨ ਸੂਟ ਬਾਈ ਕਰ ਸਕਦੇ ਹੋ। ਇਹਨਾਂ ਵਿੱਚ ਤਿੰਨ ਸੂਟ ਤੁਹਾਨੂੰ ਮਿਲਣਗੇ ਟ੍ਰਿਪਲ ਨਾਈਨ ਦੇ ਵਿੱਚ, ਇੱਕ ਹਜ਼ਾਰ ਰੁਪਏ ਦੇ ਵਿੱਚ ਤਿੰਨ ਸੂਟ। ਇਹਨਾਂ ਵਿੱਚ ਕੀ ਹੈ ਕਿ ਤੁਸੀਂ ਦੋ ਸੂਟ ਤੁਸੀਂ ਸਿਲੈਕਟ ਕਰੋਗੇ, ਥਰਡ ਵਾਲਾ ਸਾਡੀ ਸਾਈਡ ਤੋਂ ਹੋਏਗਾ ਹੋਏਗਾ ਇਹਨਾਂ ਦੇ ਵਿੱਚੋਂ ਹੀ, ਬਟ ਹੋਏਗਾ ਸਾਡੀ ਸਾਈਡ ਤੋਂ। ਪਹਿਲੇ ਵੀ ਇਹ ਕਲੈਕਸ਼ਨ ਆਈਆਂ ਸੀ ਅਤੇ ਹੁਣ ਫਿਰ ਇਹਨਾਂ ਵਿੱਚ ਕੁਛ ਕਲਰ ਜਿਵੇਂ ਹੀ ਅਪਡੇਟ ਹੁੰਦੇ ਨੇ, ਮੈਂ ਇੱਥੇ ਪੋਸਟ ਕਰ ਦਿੰਦੀ ਹਾਂ, ਕਿਉਂਕਿ ਹਮੇਸ਼ਾ ਇਹਨਾਂ ਵਿੱਚ ਕੁਛ ਨਾ ਕੁਛ ਨਵੇਂ ਨਵੇਂ ਕਲਰ ਆਉਂਦੇ ਰਹਿੰਦੇ ਨੇ। ਹਜ਼ਾਰ ਵਿੱਚ ਤਿੰਨ ਸੂਟ ਤੁਹਾਨੂੰ ਮਿਲਣਗੇ, ਇਹਨਾਂ 'ਤੇ ਆਫਰ ਲੱਗੀ ਹੋਈ ਹੈ। ਅਤੇ ਬਾਕੀ ਇਹਦੇ ਵਿੱਚ ਢਾਈ ਮੀਟਰ ਦਾ ਬਾਟਮ, ਢਾਈ ਮੀਟਰ ਦੀ ਸ਼ਰਟ ਆਏਗੀ। ਇਹ ਚਿਕਨਕਾਰੀ ਵਰਕ ਵਾਲੀਆਂ ਕਲੈਕਸ਼ਨਾਂ ਨੇ, ਇਹਨਾਂ ਦਾ ਪ੍ਰਾਈਸ ਅਲੱਗ ਹੈ। ਤੁਸੀਂ ਆਪਣੇ ਅਕੋਰਡਿੰਗਲੀ ਜਿੰਨੇ ਮੀਟਰ ਚਾਹੋ ਉਨੇ ਮੀਟਰ ਵੀ ਲੈ ਸਕਦੇ ਹੋ। ਇਹਨਾਂ ਵਿੱਚ ਆਪਸ਼ਨ ਜਿੰਨੇ ਵੀ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਂ ਨਵੀਂ ਕਲੈਕਸ਼ਨਾਂ ਨਾਲ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। Thank you for watching my video. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।